ਗੱਲ ਕਰਦੇ ਹਾਂ ਕੋਲੈਸਟਰੋਲ ਵਾਸਤੇ, ਬਾਡੀ ਦੇ ਵਿੱਚ ਵਧੇ ਹੋਏ ਫੈਟ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਬਹੁਤ ਕੁਝ ਕਰਦੇ ਆ। ਕਈ ਲੋਕੀ ਸ਼ਹਿਦ 'ਚ ਨਿੰਬੂ ਪਾ ਕੇ ਪੀਂਦੇ ਰਹਿੰਦੇ ਆ, ਕਈ ਲੋਕੀ ਫੈਟ ਕੰਟਰੋਲ ਕਰਨ ਲਈ ਜਿਮ ਕਰਦੇ ਆ, ਕਈ ਕੁਝ ਕਰਦੇ ਆ, ਬੜਾ ਕੁਝ ਕਰਨਾ ਪੈਂਦਾ। ਕਿ ਐਸ਼ ਗਾਰਡ ਆਪਾਂ ਨੂੰ ਸਾਰਿਆਂ ਨੂੰ ਪਤਾ, ਐਸ਼ ਗਾਰਡ ਮਤਲਬ ਜਿਹੜਾ ਸਫੇਦ ਰੰਗ ਦਾ ਪੇਠਾ, ਪੇਠੇ ਦੀ ਮਠਿਆਈ ਵੀ ਬਣਦੀ ਆ, ਹੈ ਨਾ, ਆਗਰੇ ਦਾ ਪੇਠਾ ਬੜਾ ਮਸ਼ਹੂਰ ਹੈ, ਉਹਦਾ ਕੱਚਾ ਪੇਠਾ। ਲੇਕਿਨ ਤਾਜ਼ੇ ਪੇਠੇ ਲੈਣੇ ਆ, ਵਧੀਆ ਲੈਣੇ ਆ, ਤੰਦਰੁਸਤ ਪੇਠੇ ਲੈ ਕੇ ਪੰਜ ਚਾਰ ਪੇਠੇ ਆਪਦੇ ਫਰਿੱਜ ਵਗੈਰਾ 'ਚ ਲਗਾ ਕੇ ਰੱਖੋ। ਫਰਿੱਜ 'ਚ ਵੀ ਨਾ ਲਗਾਓ, ਵੈਸੇ ਘਰੇ ਸਟੋਰ ਕਰ ਲਓ, ਹਫਤਾ 10 ਦਿਨ ਕੁਝ ਨਹੀਂ ਹੁੰਦਾ ਜਦੋਂ ਤੱਕ ਨਹੀਂ ਕੱਟਦੇ ਇਹਨਾਂ ਨੂੰ। ਤੇ ਉਹਦਾ ਫਾਇਦਾ ਦੇਖੋ ਕੀ ਆ। ਇੱਕ ਨੰਬਰ ਫਾਇਦਾ ਕਿ ਵਜ਼ਨ ਘਟਾਉਣ 'ਚ ਮਦਦ ਕਰਦਾ। ਇੱਕ ਤਾਂ ਇਹਦਾ ਗਰਮੀਆਂ ਦੇ ਵਿੱਚ ਜਿਹੜਾ ਸੇਵਨ ਆ ਬਹੁਤ ਵਧੀਆ। ਹੁਣ ਜਿਵੇਂ ਮਿੱਠੀ ਰੁੱਤ ਆ ਗਈ ਆ, ਬਰਸਾਤਾਂ ਹੋਣਗੀਆਂ, ਪੀਕ ਤੇ ਗਰਮੀ ਪੈਂਦੀ ਹੈ, ਸਫੋਕੇਸ਼ਨ ਵਾਲਾ ਮੌਸਮ ਹੋ ਜਾਂਦਾ, ਉਹਨਾਂ ਦਿਨਾਂ ਦੇ ਵਿੱਚ ਸਵੇਰੇ ਸਵੇਰੇ ਪੇਠਾ ਲੈ ਕੇ ਉਹਦਾ ਜੂਸ ਕੱਢ ਲਓ। ਤੁਹਾਡਾ uric acid, ਤੁਹਾਡਾ ਕੋਲੈਸਟਰੋਲ ਔਰ ਤੁਹਾਡਾ ਜਿਹੜਾ ਟ੍ਰਾਈਗਲਾਈਸਰਾਈਡ ਹੈ, ਉਹ 'ਚ ਵੀ ਪੇਠੇ ਦਾ, ਸਫੇਦ ਪੇਠੇ ਦਾ ਰਸ ਜਿਹੜਾ ਹੈਗਾ ਬਹੁਤ ਫਾਇਦਾ ਕਰਦਾ।
ਕੁਦਰਤ ਨੇ ਸਾਨੂੰ ਢੇਰ ਸਾਰੀਆਂ ਸਬਜ਼ੀਆਂ ਦਿੱਤੀਆਂ ਨੇ ਤੇ ਇਹਨਾਂ ਸਬਜ਼ੀਆਂ ਦੇ ਵੱਖ-ਵੱਖ ਫਾਇਦੇ ਨੇ, ਔਰ ਅਗਰ ਅਸੀਂ ਰੈਗੂਲਰ ਸਹੀ ਢੰਗ ਦੇ ਨਾਲ ਇਹਨਾਂ ਸਬਜ਼ੀਆਂ ਦਾ ਫਾਇਦਾ ਲਈਏ ਤਾਂ ਅਸੀਂ ਕਈ ਬਿਮਾਰੀਆਂ ਤੋਂ ਦੂਰ ਵੀ ਰਹਿ ਸਕਦੇ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਫੇਦ ਪੇਠੇ ਦੇ ਜੂਸ ਦੀ। ਜੀ ਹਾਂ, ਸਫੇਦ ਪੇਠਾ ਜੋ ਕਿ ਕਈ ਤਰ੍ਹਾਂ ਦੀ ਮਿਠਾਈਆਂ ਬਣਾਉਣ ਦੇ ਵਿੱਚ ਵੀ ਕੰਮ ਆਉਂਦਾ ਹੈ ਔਰ ਸਬਜ਼ੀ ਸਾਂਬਰ ਵਗੈਰਾ ਵਿੱਚ ਵੀ ਬਣਾ ਕੇ ਇਸ ਨੂੰ ਖਾਇਆ ਜਾਂਦਾ ਹੈ। ਔਰ ਇਸ ਦੇ ਜੂਸ ਦੀ ਜਦੋਂ ਗੱਲ ਆਉਂਦੀ ਹੈ ਤੇ ਇਸ ਦੇ ਜੂਸ ਦੇ ਤਾਂ ਢੇਰ ਸਾਰੇ ਫਾਇਦੇ ਨੇ। ਕਿਹੜੀ ਕਿਹੜੀ ਬਿਮਾਰੀਆਂ ਵਿੱਚ ਹੈਲਪ ਕਰੇਗਾ ਔਰ ਇਸ ਨੂੰ ਕਿਵੇਂ ਬਣਾਇਆ ਜਾਵੇ, ਕਿਵੇਂ ਪੀਆ ਜਾਏ ਔਰ ਕੀ ਕੀ ਫਾਇਦੇ ਨੇ, ਡਿਟੇਲ ਵਿੱਚ ਅੱਜ ਗੱਲ ਕਰਾਂਗੇ ਔਰ ਇਹ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ MD mister Subhash Goyal ਜੀ ਸਾਡੇ ਨਾਲ ਨੇ। ਸਵਾਗਤ ਹੈ ਜੀ ਸਾਰਿਆਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਜੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਫੇਰ ਗੱਲ ਹੋਣੀ ਆ ਸਿਹਤ ਨੂੰ ਲੈ ਕੇ। ਬਹੁਤ ਸਾਰੀਆਂ ਚੀਜ਼ਾਂ ਸਾਡੇ ਆਸ-ਪਾਸ ਹੁੰਦੀਆਂ ਨੇ, ਅਸੀਂ ਕਈ ਵਾਰ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਹਾਂ। ਗੱਲ ਕਰਦੇ ਹਾਂ ਕੋਲੈਸਟਰੋਲ ਵਾਸਤੇ, ਬਾਡੀ ਦੇ ਵਿੱਚ ਵਧੇ ਹੋਏ ਫੈਟ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਬਹੁਤ ਕੁਝ ਕਰਦੇ ਹਾਂ। ਕਈ ਲੋਕੀ ਸ਼ਹਿਦ 'ਚ ਨਿੰਬੂ ਪਾ ਕੇ ਪੀਂਦੇ ਰਹਿੰਦੇ ਆ, ਕਈ ਲੋਕੀ ਫੈਟ ਕੰਟਰੋਲ ਕਰਨ ਲਈ ਜਿਮ ਕਰਦੇ ਆ, ਕਈ ਕੁਝ ਕਰਦੇ ਆ, ਬੜਾ ਕੁਝ ਕਰਨਾ ਪੈਂਦਾ। ਲੇਕਿਨ ਇੱਕ ਛੋਟੀ ਜਿਹੀ ਚੀਜ਼ ਹੈ, ਮੈਂ ਨਹੀਂ ਕਹਿੰਦਾ, ਇਹ ਗ੍ਰੰਥਾਂ ਦੇ ਵਿੱਚ ਲਿਖੀ ਹੋਈ ਹੈ ਔਰ ਕੋਈ ਇਹ ਐ ਨਹੀਂ ਹੈ ਕਿ ਕੋਈ ਟੋਟਕੇ ਹੁੰਦੇ ਆ। ਇਹ ਜੋ ਗੱਲਾਂ ਮੈਂ ਤੁਹਾਨੂੰ ਦੱਸਦਾ, ਇਹ ਬਹੁਤ ਬੋਲਣ ਤੋਂ ਪਹਿਲਾਂ ਉਹਨਾਂ ਤੇ ਸਟੱਡੀ ਹੁੰਦੀ ਹੈ ਤਾਂ ਕਿ ਆਪਣੀ ਜਵਾਬਦੇਹੀ ਹੁੰਦੀ ਹੈ। ਔਰ ਉਹਦੇ ਵਾਸਤੇ ਮੈਂ ਦੇ ਰਿਹਾ ਤੁਹਾਨੂੰ ਇੱਕ ਐਸ਼ ਗਾਰਡ ਦੇ ਉੱਤੇ ਕਿ ਐਸ਼ ਗਾਰਡ ਆਪਾਂ ਨੂੰ ਸਾਰਿਆਂ ਨੂੰ ਪਤਾ, ਐਸ਼ ਗਾਰਡ ਮਤਲਬ ਜਿਹੜਾ ਸਫੇਦ ਰੰਗ ਦਾ ਪੇਠਾ, ਜਿੱਥੋਂ ਪੇਠੇ ਦੀ ਮਠਿਆਈ ਵੀ ਬਣਦੀ ਆ, ਹੈ ਨਾ, ਆਗਰੇ ਦਾ ਪੇਠਾ ਬੜਾ ਮਸ਼ਹੂਰ ਹੈ, ਉਹਦਾ ਕੱਚਾ ਪੇਠਾ। ਲੇਕਿਨ ਤਾਜ਼ੇ ਪੇਠੇ ਲੈਣੇ ਆ, ਵਧੀਆ ਲੈਣੇ ਆ, ਤੰਦਰੁਸਤ ਪੇਠੇ ਲੈ ਕੇ ਪੰਜ ਚਾਰ ਪੇਠੇ ਆਪਦੇ ਫਰਿੱਜ ਵਗੈਰਾ 'ਚ ਲਗਾ ਕੇ ਰੱਖੋ। ਫਰਿੱਜ 'ਚ ਵੀ ਨਾ ਲਗਾਓ, ਵੈਸੇ ਘਰੇ ਸਟੋਰ ਕਰ ਲਓ, ਹਫਤਾ 10 ਦਿਨ ਕੁਛ ਨਹੀਂ ਹੁੰਦਾ ਜਦੋਂ ਤੱਕ ਨਹੀਂ ਕੱਟਦੇ ਇਹਨਾਂ ਨੂੰ। ਤੇ ਉਹਦਾ ਫਾਇਦਾ ਦੇਖੋ ਕੀ ਆ। ਇੱਕ ਨੰਬਰ ਫਾਇਦਾ ਕਿ ਵਜ਼ਨ ਘਟਾਉਣ 'ਚ ਮਦਦ ਕਰਦਾ। ਦੂਜਾ ਨੰਬਰ ਉਹਦਾ ਫਾਇਦਾ ਕਿ ਤੁਹਾਡੀ ਬਾਡੀ ਦੇ ਵਿੱਚੋਂ ਕੋਲੈਸਟਰੋਲ ਲੈਵਲ ਨੂੰ ਠੀਕ ਕਰਦਾ। ਔਰ ਇਹ ਲੈ ਕੇ ਮਹੀਨੇ ਬਾਅਦ ਟੈਸਟ ਕਰਾ ਲਿਓ, ਫਿਰ ਮੈਨੂੰ ਦੱਸਿਓ ਕਮੈਂਟ ਪਾ ਕੇ, ਤੁਹਾਨੂੰ ਪਤਾ ਲੱਗੂਗਾ ਕਿ ਮੈਂ ਤੁਹਾਨੂੰ ਦੱਸਿਆ ਕੀ ਆ। ਇੱਕ ਤਾਂ ਇਹਦਾ ਗਰਮੀਆਂ ਦੇ ਵਿੱਚ ਜਿਹੜਾ ਸੇਵਨ ਆ ਬਹੁਤ ਵਧੀਆ। ਹੁਣ ਜਿਵੇਂ ਮਿੱਠੀ ਰੁੱਤ ਆ ਗਈ ਆ, ਬਰਸਾਤਾਂ ਹੋਣਗੀਆਂ, ਪੀਕ ਤੇ ਗਰਮੀ ਪੈਂਦੀ ਹੈ, ਸਫੋਕੇਸ਼ਨ ਵਾਲਾ ਮੌਸਮ ਹੋ ਜਾਂਦਾ, ਉਹਨਾਂ ਦਿਨਾਂ ਦੇ ਵਿੱਚ ਸਵੇਰੇ ਸਵੇਰੇ ਪੇਠਾ ਲੈ ਕੇ ਉਹਦਾ ਜੂਸ ਕੱਢ ਲਓ। ਮਤਲਬ ਜਿਹੜਾ ਜੂਸ ਹੈ ਇੱਕ ਗਲਾਸ ਘੱਟੋ ਘੱਟ ਹੋਵੇ, ਉਹ ਅੰਦਾਜ਼ੇ ਨਾਲ ਕੱਢ ਲਓ। ਮਿਕਸੀ 'ਚ ਗ੍ਰਾਈਂਡ ਕਰਕੇ ਨਿਕਲ ਜਾਂਦਾ, ਜੂਸਰ 'ਚ ਨਿਕਲ ਜਾਂਦਾ, ਜਿਵੇਂ, ਪਰ ਰੱਖਿਓ ਇਕੱਲਾ ਹੀ। ਫਿਰ ਕਈ ਲੋਕ ਬਹੁਤ ਸਿਆਣੇ ਹੋ ਜਾਂਦੇ ਆ ਵੀ ਆਹ ਵੀ ਪਾ ਲਓ, ਆਹ ਵੀ ਪਾ ਲਓ। ਹਾਂ, ਜਾਂ ਤੁਸੀਂ ਸਫੇਦ ਪੇਠੇ ਦਾ ਜੂਸ ਲੈ ਸਕਦੇ ਹੋ ਸਵੇਰੇ ਸਵੇਰੇ, ਜਾਂ ਲੌਕੀ ਦਾ ਜਿਹੜਾ ਲੰਬਾ ਕੱਦੂ ਹੁੰਦਾ ਉਹਦਾ। ਇਹ ਦੋ ਚੀਜ਼ਾਂ ਜਿਹੜੀਆਂ ਨੇ, ਤੁਹਾਡਾ uric acid, ਤੁਹਾਡਾ ਕੋਲੈਸਟਰੋਲ ਔਰ ਤੁਹਾਡਾ ਜਿਹੜਾ ਟ੍ਰਾਈਗਲਾਈਸਰਾਈਡ ਹੈ, ਉਹ 'ਚ ਵੀ ਪੇਠੇ ਦਾ, ਸਫੇਦ ਪੇਠੇ ਦਾ ਰਸ ਜਿਹੜਾ ਹੈਗਾ ਬਹੁਤ ਫਾਇਦਾ ਕਰਦਾ। ਹੁਣ ਰਸ ਕੱਢਣਾ ਮਿਕਸੀ 'ਚ, ਕੱਟ ਕੇ, ਸਾਫ਼ ਕਰਕੇ, ਧੋ ਕੇ ਬੀਜ ਅਲੱਗ ਕਰ ਦਿਓ, ਪੇਠੇ ਦਾ ਜਿਹੜਾ ਜੂਸ ਹੈ ਉਹ ਕੱਢੋ ਤੇ ਉਹਦੇ ਨਾਲ ਤੁਸੀਂ ਦੇਖੋਗੇ ਕਿ ਕਿੰਨਾ ਵਧੀਆ ਸਾਨੂੰ ਫਾਇਦਾ ਹੋ ਰਿਹਾ। ਔਰ ਇਹ ਜਿਹੜਾ ਪੇਠਾ ਹੈਗਾ ਇਹ ਆਮ ਮਿਲ ਜਾਂਦਾ ਤੁਹਾਨੂੰ, ਰੇਹੜੀ ਤੋਂ ਵੀ ਮਿਲ ਜੂਗਾ, ਸਬਜ਼ੀ ਵਾਲੇ ਤੋਂ ਵੀ ਮਿਲ ਜੂਗਾ, ਨਹੀਂ ਮਿਲਦਾ ਤਾਂ ਨੇੜੇ ਤੇੜੇ ਜਿੱਥੇ ਵੀ ਸਬਜ਼ੀ ਦੀ ਮੰਡੀ ਲੱਗਦੀ ਆ ਉੱਥੋਂ ਮਿਲ ਜੂਗਾ। ਇੱਕ ਕੱਚਾ ਸਫੇਦ ਪੇਠਾ ਜਿਹੜਾ ਹੈਗਾ, ਜਿਹਨੂੰ ਅਸੀਂ ਐਸ਼ ਗਾਰਡ ਬੋਲਦੇ ਆ, ਇਹ ਸੱਚਮੁੱਚ ਸਾਡੇ ਸਰੀਰ ਵਾਸਤੇ ਵਰਦਾਨ ਹੈ। ਔਰ ਜਿਹੜੀਆਂ ਗੱਲਾਂ ਰਹਿ ਗਈਆਂ ਉਹ ਫਿਰ ਕਦੇ ਇਹਦੇ ਬਾਰੇ ਦੱਸਾਂਗੇ, ਪਰ ਤੁਸੀਂ ਇਹਨੂੰ ਕਦੇ ਗੂਗਲ ਤੇ ਵੀ ਸਰਚ ਕਰਿਓ ਜਿਹੜਾ ਐਸ਼ ਗਾਰਡ ਲਿਖ ਕੇ, ਤੁਹਾਨੂੰ ਪਤਾ ਲੱਗੂਗਾ ਕਿ ਇਹ ਕੀ ਚੀਜ਼ ਹੈ ਔਰ ਕਿੰਨਾ ਸਾਡੇ ਲਈ ਫਾਇਦੇਮੰਦ ਹੈ। ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਰਹੋ।
ਸੋ ਜਾਣਿਆ ਤੁਸੀਂ ਕਿ ਕਿਵੇਂ ਕਿੰਨੀ ਆਸਾਨੀ ਦੇ ਨਾਲ ਇਸ ਸਫੇਦ ਪੇਠੇ ਦੇ ਜੂਸ ਨਾਲ ਤੁਸੀਂ ਢੇਰੋਂ ਹੀ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਮੋਟਾਪੇ ਤੋਂ ਛੁਟਕਾਰਾ ਇਸ ਤੋਂ ਤੁਹਾਨੂੰ ਮਿਲ ਜਾਂਦਾ ਹੈ, ਕਈ ਤਰ੍ਹਾਂ ਦੇ ਵਿਟਾਮਿਨਸ ਇਸ ਤੋਂ ਸਾਨੂੰ ਮਿਲ ਜਾਂਦੇ ਨੇ, ਸਾਡੀ ਬਾਡੀ ਨੂੰ ਡਿਟੌਕਸ ਕਰਨ ਦਾ ਕੰਮ ਕਰਦਾ ਹੈ, ਕੋਲੈਸਟਰੋਲ ਨੂੰ ਵੀ ਦੂਰ ਕਰ ਦਿੰਦਾ ਹੈ, ਹੋਰ ਵੀ ਬੇਇੰਤਹਾ ਇਸ ਦੇ ਫਾਇਦੇ ਨੇ। ਜਿਹੜਾ ਵੀ ਕੋਈ ਇਨਸਾਨ ਇਸ ਨੂੰ ਰੈਗੂਲਰ ਆਪਣੀ ਡਾਈਟ ਵਿੱਚ ਸ਼ਾਮਿਲ ਕਰਦਾ ਹੈ, ਉਹ ਜ਼ਰੂਰ ਜਾਣਦਾ ਹੈ। ਜਿਹੜੇ ਆਲਰੇਡੀ ਸਫੇਦ ਪੇਠੇ ਦੇ ਜੂਸ ਨੂੰ ਪੀਂਦੇ ਨੇ, ਉਹ ਸਮਝਦੇ ਨੇ, ਜਾਣਦੇ ਨੇ ਕਿੰਨੇ ਫਾਇਦੇ ਨੇ। ਜਿਹੜੇ ਆਲਰੇਡੀ ਸਫੇਦ ਪੇਠੇ ਦੇ ਜੂਸ ਨੂੰ ਪੀਂਦੇ ਨੇ, ਉਹ ਜ਼ਰੂਰ ਇਸ ਦੇ ਫਾਇਦਿਆਂ ਬਾਰੇ ਔਰ ਤੁਹਾਨੂੰ ਇਸ ਦੇ ਨਾਲ ਕਿਸ ਤਰ੍ਹਾਂ ਦੇ ਚੇਂਜਸ ਮਿਲੇ, ਕੀ ਕੀ ਫਾਇਦੇ ਮਿਲੇ ਤੁਹਾਡੀ ਸਿਹਤ ਨੂੰ ਲੈ ਕੇ, ਜ਼ਰੂਰ ਕਮੈਂਟਸ ਦੇ ਜ਼ਰੀਏ ਸਾਂਝੇ ਕਰਨਾ। ਤੇ ਅੱਗੋਂ ਵੀ ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਾਲ ਹੋਰ ਸਿਹਤ ਨਾਲ ਜੁੜੀਆਂ ਖਾਸ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ, ਤਾਂ ਕਿ ਸਾਰੇ ਜੋ ਲੋਕ ਇਹਨਾਂ ਵੀਡੀਓਜ਼ ਦੇ ਨਾਲ ਤੁਸੀਂ ਜੁੜਦੇ ਹੋ, ਔਰ ਇੱਕ ਜੋ ਤੁਸੀਂ ਪਰਿਵਾਰ ਬਣਾਇਆ ਸਾਰਿਆਂ ਨੇ ਮਿਲ ਕੇ, ਇੱਥੇ ਆਪਾਂ ਸਿਹਤ ਨਾਲ ਜੁੜੀ ਚੰਗੀ ਜਾਣਕਾਰੀ ਸਾਂਝੀ ਜ਼ਰੂਰ ਕਰਦੇ ਰਹੀਏ। ਤੁਸੀਂ ਵੀ ਆਪਣੇ ਕੋਈ ਪਰਸਨਲ ਐਕਸਪੀਰੀਅੰਸ ਹੈ ਕਿਸੇ ਚੀਜ਼ ਨੂੰ ਲੈ ਕੇ ਕਿ ਤੁਸੀਂ ਆਪਣੀ ਕਿਸੇ ਬਿਮਾਰੀ ਨੂੰ ਹਰਾਇਆ ਹੈ ਆਪਣੀ ਡਾਈਟ ਦੇ ਨਾਲ, ਤਾਂ ਤੁਸੀਂ ਆਪਣਾ ਐਕਸਪੀਰੀਅੰਸ ਵੀ ਜ਼ਰੂਰ ਕਮੈਂਟਸ ਦੇ ਜ਼ਰੀਏ ਸਾਂਝਾ ਕਰ ਸਕਦੇ ਹੋ, ਜਾਂ ਫਿਰ ਜਿਹੜੀ ਈਮੇਲ ਆਈਡੀ ਹੈ ਮੇਰੀ, ਉਸ ਦੇ ਉੱਪਰ ਵੀ ਤੁਸੀਂ ਈਮੇਲ ਕਰਕੇ ਆਪਣਾ ਐਕਸਪੀਰੀਅੰਸ ਸਾਂਝਾ ਕਰ ਸਕਦੇ ਹੋ। ਮੈਂ ਜ਼ਰੂਰ ਵੀਡੀਓਜ਼ ਦੇ ਜ਼ਰੀਏ ਤੁਹਾਡਾ ਐਕਸਪੀਰੀਅੰਸ ਵੀ ਸਾਂਝਾ ਕਰਾਂਗੀ ਸਾਰਿਆਂ ਦੇ ਨਾਲ, ਤਾਂ ਕਿ ਹੋਰ ਵੀ ਤੁਹਾਡੇ ਤੋਂ ਸੇਧ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਰੱਖਣ, ਆਪਣੀ ਡਾਈਟ ਨੂੰ ਸਹੀ ਕਰਨ, ਆਪਣਾ ਜੋ ਫਿਜ਼ੀਕਲ ਐਕਟੀਵਿਟੀ, ਸੈਰ, ਐਕਸਰਸਾਈਜ਼ ਜ਼ਿਆਦਾ ਕਰਨ ਔਰ ਸਾਰੇ ਹੀ ਫਿਟ ਰਹਿਣ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਔਰ ਹੁਣ ਤੱਕ ਅਗਰ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।
ਗੱਲ ਕਰਦੇ ਹਾਂ ਕੋਲੈਸਟਰੋਲ ਵਾਸਤੇ, ਬਾਡੀ ਦੇ ਵਿੱਚ ਵਧੇ ਹੋਏ ਫੈਟ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਬਹੁਤ ਕੁਝ ਕਰਦੇ ਆ। ਕਈ ਲੋਕੀ ਸ਼ਹਿਦ 'ਚ ਨਿੰਬੂ ਪਾ ਕੇ ਪੀਂਦੇ ਰਹਿੰਦੇ ਆ, ਕਈ ਲੋਕੀ ਫੈਟ ਕੰਟਰੋਲ ਕਰਨ ਲਈ ਜਿਮ ਕਰਦੇ ਆ, ਕਈ ਕੁਝ ਕਰਦੇ ਆ, ਬੜਾ ਕੁਝ ਕਰਨਾ ਪੈਂਦਾ। ਕਿ ਐਸ਼ ਗਾਰਡ ਆਪਾਂ ਨੂੰ ਸਾਰਿਆਂ ਨੂੰ ਪਤਾ, ਐਸ਼ ਗਾਰਡ ਮਤਲਬ ਜਿਹੜਾ ਸਫੇਦ ਰੰਗ ਦਾ ਪੇਠਾ, ਪੇਠੇ ਦੀ ਮਠਿਆਈ ਵੀ ਬਣਦੀ ਆ, ਹੈ ਨਾ, ਆਗਰੇ ਦਾ ਪੇਠਾ ਬੜਾ ਮਸ਼ਹੂਰ ਹੈ, ਉਹਦਾ ਕੱਚਾ ਪੇਠਾ। ਲੇਕਿਨ ਤਾਜ਼ੇ ਪੇਠੇ ਲੈਣੇ ਆ, ਵਧੀਆ ਲੈਣੇ ਆ, ਤੰਦਰੁਸਤ ਪੇਠੇ ਲੈ ਕੇ ਪੰਜ ਚਾਰ ਪੇਠੇ ਆਪਦੇ ਫਰਿੱਜ ਵਗੈਰਾ 'ਚ ਲਗਾ ਕੇ ਰੱਖੋ। ਫਰਿੱਜ 'ਚ ਵੀ ਨਾ ਲਗਾਓ, ਵੈਸੇ ਘਰੇ ਸਟੋਰ ਕਰ ਲਓ, ਹਫਤਾ 10 ਦਿਨ ਕੁਝ ਨਹੀਂ ਹੁੰਦਾ ਜਦੋਂ ਤੱਕ ਨਹੀਂ ਕੱਟਦੇ ਇਹਨਾਂ ਨੂੰ। ਤੇ ਉਹਦਾ ਫਾਇਦਾ ਦੇਖੋ ਕੀ ਆ। ਇੱਕ ਨੰਬਰ ਫਾਇਦਾ ਕਿ ਵਜ਼ਨ ਘਟਾਉਣ 'ਚ ਮਦਦ ਕਰਦਾ। ਇੱਕ ਤਾਂ ਇਹਦਾ ਗਰਮੀਆਂ ਦੇ ਵਿੱਚ ਜਿਹੜਾ ਸੇਵਨ ਆ ਬਹੁਤ ਵਧੀਆ। ਹੁਣ ਜਿਵੇਂ ਮਿੱਠੀ ਰੁੱਤ ਆ ਗਈ ਆ, ਬਰਸਾਤਾਂ ਹੋਣਗੀਆਂ, ਪੀਕ ਤੇ ਗਰਮੀ ਪੈਂਦੀ ਹੈ, ਸਫੋਕੇਸ਼ਨ ਵਾਲਾ ਮੌਸਮ ਹੋ ਜਾਂਦਾ, ਉਹਨਾਂ ਦਿਨਾਂ ਦੇ ਵਿੱਚ ਸਵੇਰੇ ਸਵੇਰੇ ਪੇਠਾ ਲੈ ਕੇ ਉਹਦਾ ਜੂਸ ਕੱਢ ਲਓ। ਤੁਹਾਡਾ uric acid, ਤੁਹਾਡਾ ਕੋਲੈਸਟਰੋਲ ਔਰ ਤੁਹਾਡਾ ਜਿਹੜਾ ਟ੍ਰਾਈਗਲਾਈਸਰਾਈਡ ਹੈ, ਉਹ 'ਚ ਵੀ ਪੇਠੇ ਦਾ, safed petha ਦਾ ਰਸ ਜਿਹੜਾ ਹੈਗਾ ਬਹੁਤ ਫਾਇਦਾ ਕਰਦਾ।